ਲਓ ਵੀ ਨੁਕਰੇ ਬੱਚੇ ਲੈਣ ਦੇ ਸ਼ੌਕੀਨਾਂ ਲਈ, ਜਿਹੜੇ ਚੰਬੀ ਘੋੜੀ ਲੱਭਦੇ ਸੀ ਤੇ ਪੈਸੇ ਵੀ ਲੱਖੋਂ ਥੱਲੇ ਲਾਉਣੇ ਆ, ਤਾਂ ਆਹ ਦੇਖੋ ਘੋੜੀ 4.5 ਸਾਲ ਦੀ ਆ, ਕੱਦ ਬਾਡੀ ਦੀ ਵੀ ਚੰਗੀ ਆ ਤੇ ਆਪਣੇ ਮੰਨ ਲਓ ਚੰਬਾਪਣ ਵੀ ਬਹੁਤ ਆ। ਨੁਕਰੇ ਬੱਚੇ ਦੇਣ ਦੇ ਵੀ ਪੂਰੇ ਚਾਂਸ ਆ, ਆਪਾਂ ਕਹਿ ਸਕਦੇ ਆ ਪੌਣੀ ਨੁਕਰੀ ਆ। ਜਿਹੜੇ ਹਿਸਾਬ ਨਾਲ ਸਾਰੇ ਲੱਤਾਂ ਚਿੱਟੀਆਂ, ਢਿੱਡ ਅੱਧ ਨਾਲੋਂ ਜ਼ਿਆਦਾ ਚਿੱਟਾ, ਧੌਣ ਮੂੰਹ ਸਾਰਾ ਚਿੱਟਾ, ਬਾਕੀ ਲੈਂਥ ਲੁੰਥ ਜੀ ਖੁੱਲ੍ਹੀ ਆ। ਕੀ ਰੇਟ ਆ ਸਾਰਾ ਆਪਾਂ ਆਈਡੀਆ ਦੇ ਦੇਣਾ ਮਿੱਤਰੋ, ਤੇ ਬਸ ਵੀਡੀਓ ਪੂਰੀ ਦੇਖ ਲਿਓ। ਪਹਿਲਾਂ ਤਾਂ ਸਵਾਗਤ ਆ ਮੇਰੇ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਬਾਬਾ Jita Stud Farm ਨਾਲ ਜੁੜੇ ਆ ਤੇ ਇਹ ਵੀਡੀਓ ਬਾਬਾ Jita Stud Farm ਤੇ ਦੇਖ ਰਹੇ ਆ, ਤਹਿ ਦਿਲੋਂ ਸਵਾਗਤ ਆ ਜੀ ਉਹਨਾਂ ਦਾ। ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ ਅੱਜ ਫੇਰ ਇੱਕ ਨਵੀਂ ਸੁਬਾਹ ਨਵੇਂ ਜਾਨਵਰ ਦੀ ਵੀਡੀਓ ਨਾਲ, ਤੇ ਅੱਜ ਜਾਨਵਰ ਵੀ ਪੂਰਾ ਮੰਨ ਲਓ ਤੁਹਾਡੇ ਹੱਕ ਦਾ ਲਿਆਂਦਾ, ਭਾਅ ਸਿਰ ਲਿਆਂਦਾ ਤੇ ਚੰਗਾ ਲਿਆਂਦਾ। ਘੋੜੀ ਆ ਮਿੱਤਰੋ ਨੁਕਰੇ ਬੱਚੇ ਦੇਣ ਵਾਲੀ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਵੀ ਚੰਬੀ ਘੋੜੀ ਚਾਹੀਦੀ ਹੈ ਜਿਹਦੇ ਚਾਂਸ ਜ਼ਿਆਦਾ ਨੁਕਰੇ ਬੱਚੇ ਦੇਣ ਵਾਲੇ ਹੋਣ, ਤਾਂ ਮਿੱਤਰੋ ਆਹ ਘੋੜੀ ਨਾਲੋਂ ਜ਼ਿਆਦਾ ਨੁਕਰੇ ਬੱਚੇ ਦੇਣ ਦੇ ਕਿਸੇ ਦੇ ਚਾਂਸ ਹੀ ਨਹੀਂ ਹੋਣੇ। ਇੰਨੀ ਗੱਲ ਆਪਾਂ ਦੱਸ ਦਿੰਦੇ ਹਾਂ। ਜਿਹੜੇ ਹਿਸਾਬ ਨਾਲ ਸਾਰੀਆਂ ਲੱਤਾਂ ਚਿੱਟੀਆਂ, ਅੱਧ ਨਾਲ ਢਿੱਡ ਚਿੱਟਾ, ਧੌਣ ਸਾਰੀ ਚਿੱਟੀ, ਸਾਰਾ ਮੂੰਹ ਚਿੱਟਾ, 100% ਨੁਕਰਾ ਬੱਚਾ ਦਊ ਤੇ ਬਾਕੀ ਤੁਹਾਡੀ ਕਿਸਮਤ 'ਤੇ ਡਿਪੈਂਡ ਆ। ਸਾਰੀ ਪੂਛ ਚਿੱਟੀ ਆ ਤੇ ਰੇਟ ਵੀ ਜਾਇਜ਼ ਆ, ਐਂ ਨਹੀਂ ਵੀ ਜੇ ਹਾਂ ਨੁਕਰੇ ਬੱਚੇ ਦੇਣ ਵਾਲੇ ਤਾਂ ਲੱਖੋਂ ਬਾਹਰ ਰੇਟ ਹੋਊ, ਲੱਖੋਂ ਥੱਲੇ ਰੇਟ ਆ। ਤੇ ਰੇਟ ਵੀਡੀਓ ਦੇ ਲਾਸਟ 'ਤੇ ਦੱਸਾਂਗੇ ਆਪਾਂ, ਰੇਟ ਵੀ ਸੁਣ ਲਿਓ। ਬਾਕੀ ਚੰਗੀ ਆ, ਸਾਰੀ ਡਿਟੇਲ ਦਿੰਦੇ ਆ, ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤੇ ਸੋਹਣੇ ਸੋਹਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਜੇ ਕੋਈ ਨੁਕਸ ਹੋਇਆ ਉਹ ਵੀ ਦੱਸ ਦਿਓ ਵੀਡੀਓ 'ਚ, ਤਾਂ ਜੋ ਅਗਲੀ ਵਾਰ ਨੂੰ ਆਪਾਂ ਉਹ ਸੁਧਾਰ ਲਈਏ ਤੇ ਤੁਹਾਡੇ ਲਈ ਚੰਗਾ ਚੰਗਾ ਜਾਨਵਰ ਲਿਆਉਂਦੇ ਰਹੀਏ। ਬਸ ਤੁਹਾਡਾ ਨਿੱਕਾ ਜਿਹਾ ਕੰਮ ਇਹ ਆ, ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡਾ ਹੌਸਲਾ ਵਧੀ ਚੱਲੇ। ਤੇ ਆ ਜਾਓ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਪਹਿਲਾਂ ਘੋੜੀ ਦੀ ਡਿਟੇਲ ਦੇ ਦਈਏ। 4.5 ਸਾਲ ਮਿੱਤਰੋ ਉਮਰ ਆ, ਗਲਡੀ ਚੰਬੀ ਕਹਿ ਸਕਦੇ ਹਾਂ ਆਪਾਂ, ਲਾਲ ਚੰਬੀ ਕਹਿ ਸਕਦੇ ਹਾਂ, ਪਰ ਚੰਬਾਪਣ ਬਹੁਤ ਆ ਤਾਂ ਆਪਾਂ ਪੌਣੀ ਨੁਕਰੀ ਕਹਿੰਦੇ ਇਹਨੂੰ। ਪੌਣੀ ਨੁਕਰੀ ਕਹਿਣ ਤੋਂ ਭਾਵ ਚਾਰੇ ਲੱਤਾਂ ਚਿੱਟੀਆਂ, ਸਾਰਾ ਢਿੱਡ ਚਿੱਟਾ, ਧੌਣ ਚਿੱਟੀ, ਮੂੰਹ ਚਿੱਟਾ, ਚੰਗੀ ਹੈ, ਲੈਂਥ ਲੁੰਥ ਦੀ ਵੀ ਚੰਗੀ ਆ ਘੋੜੀ। ਤੇ ਜੇ ਆਪਾਂ ਕੰਨ ਕੰਡੀਸ਼ਨ ਵਾਲੇ ਪਾਸਿਓਂ ਦੇਖੀਏ ਉੱਧਰੋਂ ਵੀ ਚੰਗੀ ਹੈ। ਬਾਕੀ ਮੌਕੇ 'ਤੇ ਖਾਲੀ ਹੈ ਘੋੜੀ, ਅੰਦਰ ਦੀ ਸਾਫ਼ ਆ ਦੋਸਤੋ। ਜਿਹੜੇ ਮਰਜ਼ੀ ਡਾਕਟਰ ਤੋਂ ਤੁਸੀਂ ਚੈੱਕ ਕਰਵਾ ਸਕਦੇ ਆ, ਆਪਦੀ ਤਸੱਲੀ ਕਰਵਾ ਕੇ ਫਿਰ ਵੀ ਲਿਜਾ ਸਕਦੇ ਆ। ਸਵਾਰੀ ਸੂਰੀ ਦੀ ਪਾਸ ਆ ਤੇ ਨਵੀਂ ਉਮਰ ਆ, ਹਾਈਟ ਵੀ 60 ਇੰਚ ਆ, ਚੰਗੀ ਘੋੜੀ ਆ, ਰੇਟ ਵੀ ਜਾਇਜ਼ ਆ। ਸੋ ਦੋਸਤੋ ਜਿਹੜੇ ਕੋਈ ਭਰਾ ਆਪਦੇ ਮਨਪਸੰਦ ਦੇ ਘੋੜੇ ਤੋਂ ਘੋੜੀ ਮੇਟ ਕਰਵਾ ਕੇ ਨੁਕਰੇ ਬੱਚੇ ਲੈਣ ਦਾ ਚਾਹਵਾਨ ਹੋਇਆ, ਤਾਂ ਇੱਕ ਵਾਰ ਇਹ ਘੋੜੀ ਜ਼ਰੂਰ ਦੇਖੋ, ਕਿਉਂਕਿ ਨਾ ਤਾਂ ਚੰਬੀ ਘੋੜੀ ਆਹ ਰੇਟ ਵਿੱਚ ਮਿਲਣੀ ਹੈ ਜਿਹਦੇ ਇੰਨੇ ਜ਼ਿਆਦਾ ਨੁਕਰੇ ਬੱਚੇ ਦੇਣ ਦੇ ਚਾਂਸ ਹੋਣ, ਤੇ ਨਾ ਹੀ ਨੁਕਰਾ ਬੱਚਾ ਇੰਨੇ ਤੇ ਮਿਲਣਾ। ਭਾਅ ਸਿਰ ਘੋੜੀ ਦੋਸਤੋ, ਮੌਕਾ ਹੀ ਹੈ ਇੱਕ ਹਿਸਾਬ ਦਾ। ਜੇ ਆਹ ਮੌਕਾ ਹੱਥੋਂ ਨਿਕਲ ਗਿਆ ਫੇਰ ਨਹੀਂ ਮਿਲਣਾ, ਫੇਰ ਨਾ ਲਾਂਭਾ ਦਿਓ ਵੀ ਯਾਰ ਬਾਈ ਭਾਅ ਸਿਰ ਘੋੜੀ ਲਿਆ ਦੇ ਜਾਂ ਕੋਈ ਭਾਅ ਵਾਲੀ ਘੋੜੀ। ਇਹ ਤੋਂ ਸਸਤੀ ਐਡੇ ਬੈੱਡ ਵਾਡੇ ਵਾਲੀ ਘੋੜੀ ਨਹੀਂ ਮਿਲਣੀ। ਵਾਡਾ ਵੂਡਾ ਬਹੁਤ ਲੱਗਿਆ ਹੋਇਆ, ਹੈਵੀ ਆ ਘੋੜੀ ਦੇ। ਇੱਕ ਮੰਨ ਲਓ ਜ਼ਿਆਦਾ ਲੱਸੀ ਤਾਂ ਆਪਾਂ ਨਹੀਂ ਕਹਿ ਸਕਦੇ ਤੇ ਜ਼ਿਆਦਾ ਰਾਜੀ ਵੀ ਨਹੀਂ, ਨੋਰਮਲ ਘੋੜੀ ਆ। ਧੌਣ ਧੌਣ ਦੇਖੋ, ਗਰਦਨ ਕਿੰਨੀ ਚੰਗੀ ਲੱਗੀ ਹੋਈ ਆ, ਤੇ ਮੇਨ ਗੱਲ ਆ ਬਾਲ ਭੌਰੀਆਂ ਦੀ ਸਾਫ਼ ਆ, ਸਾਊ ਠੰਡੀ ਆ, ਪੈਰਾਂ ਪੂਰਾਂ ਦੀ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਤੇ ਹੁਣ ਮੂਹਰੇ ਹੀਟ ਜਾਊ ਤਾਂ ਤੁਸੀਂ ਭਰਵਾ ਵੀ ਸਕਦੇ ਆ ਆਪਦੇ ਮਨਪਸੰਦ ਦੇ ਘੋੜੇ ਤੋਂ, ਤੇ ਚੰਗਾ ਬੱਚਾ ਮੂਹਰੇ ਪ੍ਰੋਡਿਊਸ ਕਰੂ ਹੀ ਕਰੂ ਘੋੜੀ ਨੇ। ਗਰਦਨ ਗੁਰਦਨ ਮੂੰਹ ਮਾਂਹ ਪੂਰਾ ਚੰਗਾ, ਸੁੰਬਾਂ ਸੁੰਬਾਂ ਦੀ ਵੀ ਸੋਹਣੀ ਆ ਘੋੜੀ, ਤੇ ਬਾਕੀ ਸਵਾਰੀ ਦੀ ਪਾਸ ਆ, ਸਾਊ ਠੰਡੀ ਆ, ਰੇਟ ਜਾਇਜ਼ ਆ। ਸੋ ਜਿਹੜਾ ਵੀ ਕੋਈ ਚੰਬੀ ਘੋੜੀ ਨੁਕਰੇ ਬੱਚੇ ਲੈਣ ਵਾਲੀ, ਮੈਂ ਫੇਰ ਦੱਸ ਦਿੰਦਾ, ਨੁਕਰੇ ਬੱਚੇ ਲੈਣ ਵਾਲੀ ਚੰਬੀ ਘੋੜੀ ਭਾਲਦਾ ਹੋਵੇ ਤਾਂ ਪੌਣੀ ਨੁਕਰੀ ਦੇਖ ਲਿਓ ਜੀ। ਨੁਕਰੇ ਬੱਚੇ ਦੇਣ ਦੇ 100% ਚਾਂਸ ਆ। ਖਾਲੀ ਆ ਘੋੜੀ, 60 ਇੰਚ ਹਾਈਟ ਆ, 4.5 ਸਾਲ ਉਮਰ ਆ। ਤੇ ਰਹਿ ਗਈ ਗੱਲ ਆਪਣੀ ਰੇਟ ਦੀ, ਤਾਂ ਜਿਵੇਂ ਆਪਾਂ ਵੀਡੀਓ 'ਚ ਬੋਲਿਆ ਸੀ ਵੀ ਰੇਟ ਵੀਡੀਓ ਦੇ ਲਾਸਟ 'ਚ ਦੱਸਾਂਗੇ, ਤਾਂ ਮਿੱਤਰੋ ਦੱਸ ਦਿੰਦੇ ਲੱਖੋਂ ਥੱਲੇ ਰੇਟ ਆ ਜੀ। ਚਲੋ ਅੱਜ ਪ੍ਰੋਪਰ ਰੇਟ ਵੀ ਦੱਸ ਦਿੰਦੇ ਆ। 80,000 ਮਿੱਤਰੋ ਇਹਦਾ ਰੇਟ ਆ, ਤੇ ਉੱਪਰ ਚੱਲ ਪਏ ਨੰਬਰ, ਜਿਹਦੇ ਹਿਸਾਬ ਸਿਰ ਆਈ ਤਾਂ ਨੰਬਰਾਂ 'ਤੇ ਲਾ ਲਿਓ ਫੋਨ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਤੇ ਜੁੜੇ ਰਹੋ ਬਾਬਾ Jita Stud Farm ਨਾਲ ਨਵੇਂ ਤੋਂ ਨਵੇਂ ਜਾਨਵਰ ਦੀ ਵੀਡੀਓ। ਬਹੁਤ ਬਹੁਤ ਧੰਨਵਾਦ।